ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕਿੱਦਾਂ, ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਤੇ ਮਿਹਰ ਕਰੇ। ਤੇ ਤੁਸੀਂ ਸਾਰੇ ਇੰਨੀ ਸਪੋਰਟ ਕਰਦੇ ਹੋ ਸਾਡੀ, ਤੇ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਦੇਵੇ, ਬਹੁਤ ਬਹੁਤ ਜ਼ਿਆਦਾ, ਕਿਉਂਕਿ ਤੁਹਾਡੀ ਵਜ੍ਹਾ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ। ਤੁਹਾਨੂੰ ਪਤਾ ਅਸੀਂ ਬਲੌਗ ਬਣਾਉਣੇ ਬੰਦ ਕਰਤੇ ਸੀਗੇ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਬਲੌਗਾਂ ਬਲੂਗਾਂ ਬਾਰੇ ਵੀ ਲੋਕੀ ਵੀ ਇਹ 'ਤੇ ਕੁਛ ਪੇਮੈਂਟ ਵਗੈਰਾ ਆਉਂਦੀ ਆ। ਪਰ ਸਾਰੇ ਜਾਣੇ ਤੇ ਬੜੀ ਕਮਾਈ ਕਰਦੇ ਆ ਤੇ ਹੁਣ ਸਾਨੂੰ ਵੀ ਪਤਾ ਲੱਗ ਗਿਆ। ਤੇ ਇੱਕ ਵਾਰੀ ਆਈ ਸੀ ਪੇਮੈਂਟ, ਉਸ ਤੋਂ ਬਾਅਦ ਅਸੀਂ ਬੰਦ ਕਰਤੀ। ਤੇ ਪਲੀਜ਼ ਤੁਸੀਂ ਜਿੰਨੀ ਹੋ ਸਕਦਾ ਸਾਡੀ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਅੱਗੇ ਦੀ ਅੱਗੇ ਸਬਸਕ੍ਰਾਈਬ ਕਰਵਾ ਦਿਆ ਕਰੋ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅੱਜ ਮੈਂ ਦਿਖਾਉਣੀ ਆ ਤੁਹਾਨੂੰ ਆਪਣਾ ਪਿਆਰਾ ਜਿਹਾ ਘਰ, ਸੋਹਣਾ ਜਿਹਾ ਘਰ। ਮੇਰੇ ਲਈ ਤਾਂ ਬੜਾ ਸੋਹਣਾ ਗਾ ਤੇ ਤੁਸੀਂ ਕਮੈਂਟਾਂ 'ਚ ਦੱਸਣਾ ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਤੁਹਾਨੂੰ ਪਤਾ ਆਪਦਾ ਘਰ ਚਾਹੇ ਇੱਕ ਕਮਰਾ ਚਾਹੇ ਦੋ ਕਮਰੇ, ਆਪਦਾ ਘਰ ਤਾਂ ਹੈ ਨਾ ਮਹਿਲ ਹੀ ਲੱਗਦਾ। ਮੇਰੇ ਲਈ ਤਾਂ ਮੇਰਾ ਮਹਿਲ ਹੀ ਹੈਗਾ, ਮੇਰੀ ਜੰਨਤ ਆ ਮੇਰਾ ਘਰ ਮੇਰੇ ਲਈ, ਕਿਉਂਕਿ ਮੈਂ ਸਾਰਾ ਦਿਨ ਇੱਥੇ ਸਫਾਈ ਕਰਦੀ ਰਹਿੰਦੀ ਹਾਂ, ਝਾੜੂ ਪੋਚਾ ਸਾਰਾ ਦਿਨ ਲੱਗੀ ਰਹਿੰਦੀ ਹਾਂ। ਮੈਂ ਦਿਖਾਣੀ ਆ ਤੁਹਾਨੂੰ ਆਪਣਾ ਘਰ ਜੀ, ਦੱਸਿਓ ਤੁਸੀਂ ਕਿਵੇਂ ਲੱਗਿਆ ਤੁਹਾਨੂੰ। ਇਹ ਗੇਟਾਂ ਦੇ ਵਿੱਚ ਮੇਰੀ ਐਕਟਿਵਾ ਖੜ੍ਹੀ ਰਹਿੰਦੀ ਹੈਗੀ ਇੱਥੇ, ਕਿਉਂਕਿ ਮੈਨੂੰ ਹਜੇ ਆਂਦੀ ਹੁੰਦੀ ਨਹੀਂ ਇੰਨੀ। ਤੇ ਇਹ ਘਰ ਦੇਖੋ, ਮੇਰਾ ਘਰ ਸੋਹਣਾ ਜਿਹਾ। ਤੇ ਇਹ ਜਿਹੜੇ ਬੈੱਡ ਬੁੱਡ ਜਿਹੇ ਪਏ ਹੈਗੇ, ਇਹ ਸਮਾਨ, ਇਹ ਸਾਹਮਣੇ ਉਹ ਜਿਹੜੇ ਪੜੋਸੀ ਆ ਜਿਨ੍ਹਾਂ ਦਾ ਵਿਆਹ ਸੀ, ਉਹਨਾਂ ਦੀ ਕੁੜੀ ਦਾ ਦਾਜ ਪਿਆ, ਉਹਨਾਂ ਦੇ ਵਿਚਾਰਿਆਂ ਦੀ ਜਗ੍ਹਾ ਘੱਟ ਸੀ, ਤਾਂ ਕਰਕੇ ਇੱਥੇ ਰੱਖ ਲਿਆ। ਤੇ ਇਹ ਬਾਥਰੂਮ ਆ ਜੀ। ਤੇ ਇਹ ਸੋਹਣੀ ਜਿਹੀ ਰਸੋਈ, ਮੇਰੀ ਤਾਂ ਸੋਹਣੀ ਜਿਹੀ ਰਸੋਈ ਹੈਗੀ। ਤੁਹਾਨੂੰ ਪਤਾ ਨਹੀਂ ਮੇਰੀ ਰਸੋਈ ਪਸੰਦ ਆਊ ਕਿ ਨਹੀਂ ਆਊਗੀ। ਵੈਸੇ ਤਾਂ ਮੈਂ ਪੋਚਾ ਪੂਚਾ ਬੜਾ ਲਾ ਕੇ ਰੱਖਦੀ ਹਾਂ। ਵੈਸੇ ਅਸੀਂ ਚੱਲੇ ਹਾਂ ਅੱਜ ਰਾਏਕੋਟ, ਕਿਉਂਕਿ ਮੇਰੀ ਮਾਸੀ ਨੇ ਬਣਾਇਆ ਸਾਗ, ਉੱਥੇ ਸਾਗ ਲੈਣ ਚੱਲੇ ਅਸੀਂ। ਇਹ ਫਰਿੱਜ ਆ ਛੋਟੀ ਜਿਹੀ, ਇਹ ਸੋਹਣੇ ਜਿਹੇ ਬੈੱਡ, ਸੋਹਣੀਆਂ ਜਿਹੀਆਂ ਚਾਦਰਾਂ ਤੇ ਇਹ ਅਲਮਾਰੀ ਹੈਗੀ, ਇਹ ਟਰੰਕ ਪਿਆ। ਚਾਰਜਰ ਪਾ ਦਿਓ ਪਲੀਜ਼। ਤੁਸੀਂ ਦੱਸਿਓ ਤੁਹਾਨੂੰ ਕਿਹੋ ਜਿਹਾ ਘਰ ਲੱਗਿਆ ਗਾ। ਤੇ ਇੱਧਰ ਡਰੈਸਿੰਗ ਟੇਬਲ ਪਿਆ ਤੇ ਇਹ ਏਸੀ ਆ, ਤੁਹਾਨੂੰ ਪਤਾ ਇਹ ਤਾਂ ਬੰਦ ਹੀ ਪਿਆ ਹੁਣ, ਇਹਦਾ ਤਾਂ ਕੋਈ ਕੰਮ ਹੀ ਹੈ ਨਹੀਂਗਾ। ਇਹ ਲੱਕੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਲੱਕੀ ਨੇ। ਬਾਕੀ ਤੁਸੀਂ ਪਲੀਜ਼ ਜ਼ਰੂਰ ਦੱਸਿਓ ਕਿਵੇਂ ਲੱਗਿਆ ਘਰ। ਮੈਨੂੰ ਤਾਂ ਬੜਾ ਸੋਹਣਾ ਲੱਗਦਾ ਮੇਰਾ ਘਰ, ਮੇਰੇ ਲਈ ਤਾਂ ਮੇਰਾ ਮਹਿਲ ਆ ਇਹ। ਬਾਕੀ ਤੁਸੀਂ ਜੀ ਬਲੌਗ ਨਾਲ ਜੁੜੇ ਰਹੋ, ਬਲੌਗ ਨਾਲ ਬਣੇ ਰਹੋ। ਤੇ ਮੈਂ ਚੱਲੀ ਹਾਂ ਰਾਏਕੋਟ, ਕਿਉਂਕਿ ਉੱਥੇ ਮੇਰੀ ਮਾਸੀ ਨੇ ਬਣਾਇਆ ਸਾਗ। ਤੇ ਮੈਨੂੰ ਸਾਗ ਕੱਟਣਾ ਨਹੀਂ ਆਉਂਦਾ, ਇੱਕ ਘੋਟਣਾ, ਬਾਕੀ ਮੈਨੂੰ ਬਣਾਉਣਾ ਆਉਂਦਾ ਬੜਾ ਸਵਾਦ ਸਾਗ। ਬੜਾ ਦਿਲ ਕਰਦਾ, ਜਿੱਦਣ ਦਾ ਸਾਗ ਆਇਆ ਇੱਕ ਵਾਰੀ ਵੀ ਨਹੀਂ ਖਾਧਾ ਗਾ।
ਪਹੁੰਚ ਗਏ ਆਂ ਅਸੀਂ, ਸਾਗ ਲੈਣ ਆਏ ਸੀ। ਇੱਧਰ ਆ ਮੇਰੀ ਮਾਸੀ ਦਾ ਘਰ ਹੈ, ਇੱਥੇ ਥਾਣਾ ਸਾਹਮਣੇ ਇਹਦੇ, ਸਦਰ ਥਾਣਾ, ਸਿਟੀ ਥਾਣਾ। ਇੱਧਰ ਦਿਖਾਣੀ ਆ ਮੈਂ ਤੁਹਾਨੂੰ, ਇੱਧਰ ਜਾ ਕੇ ਘਰ ਆ। ਉੱਧਰ ਅੱਗੇ ਆ ਜਾਓ। ਹੈਂ? ਜੀ, ਮੈਂ ਦਿਖਾਣੀ ਆ ਤੁਹਾਨੂੰ ਮੇਰੀ ਮਾਸੀ ਦੀ ਕੁੜੀ ਦਾ ਘਰ ਇੱਧਰ। ਇਹ ਸਾਹਮਣੇ ਮਸੀਤ ਬਣੀ ਹੋਈ ਆ। ਨਿੱਕੀਆਂ ਨਿੱਕੀਆਂ ਜਿਹੀਆਂ ਗਲੀਆਂ ਨੇ ਬੜੀਆਂ ਸੋਹਣੀਆਂ ਇੱਥੇ। ਪਿੰਡ ਮਾਸੀ ਦੇ ਗਈ ਸੀ ਸਾਗ ਲੈਣ। ਭੀੜੀਆਂ ਗਲੀਆਂ। ਸਰਦਾਰਾਂ ਦੇ ਦਿਲ ਵੱਡੇ, ਪੂਜਾ ਕਿਵੇਂ ਆ? ਉਹ ਦੇਖੋ ਬਸ, ਉਹ ਚਿੱਟੀ ਜਿਹੀ ਕਲੀ ਵਾਲਾ ਸਾਹਮਣੇ ਘਰ ਆ। ਰਾਏਕੋਟ ਵਾਲੇ ਜਿਹੜੇ ਹੈਗੇ ਆ ਤਾਂ ਤੁਸੀਂ ਸਬਸਕ੍ਰਾਈਬ ਚੈਨਲ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਅੱਗੇ ਸ਼ੇਅਰ ਕਰਿਓ ਜੀ। ਬਾਕੀ ਤੁਸੀਂ ਵਲੌਗ ਨਾਲ ਜੁੜੇ ਰਹੋ। ਨੇ ਸਾਗ ਧਰ ਰੱਖਿਆ ਚੁੱਲ੍ਹੇ ਤੇ ਸਾਗ, ਵਿਚਾਰੀ ਨੇ ਸਪੈਸ਼ਲ ਮੇਰੇ ਲਈ ਧਰਿਆ ਗਾ। ਵਾਓ, ਇੱਥੇ ਤੱਕ ਵਾਸਨਾ ਆਈ ਜਾਂਦੀ ਆ। ਦੇਖ ਲਓ, ਮੈਂ ਲੁਧਿਆਣੇ ਤੋਂ ਰਾਏਕੋਟ ਐਡੀ ਦੂਰ ਸਾਗ ਲੈਣ ਆਈ ਆ। ਸੁਨਿਆਰੇ ਕੋਲੇ ਆਈ ਆ ਮੈਂ ਨਿੱਕੇ ਨਿੱਕੇ ਟੌਪਸ ਲੈਣ ਆ ਦੇ। ਇੱਧਰ ਵੀ ਬਾਜ਼ਾਰ ਆ, ਇੱਧਰ ਤਾਂ ਪਤਾ ਨਹੀਂ ਬਾਜ਼ਾਰ ਹੈਗਾ ਕਿ ਨਹੀਂ। ਪਹਿਲਾਂ ਅਸੀਂ ਰਾਏਕੋਟ ਰਹਿੰਦੇ ਸੀਗੇ, ਹੁਣ ਤਾਂ ਸਿਰਸਾ ਚਲੇ ਗਏ ਸੀ। ਸਿਰਸਾ ਪੇਕੇ ਆ ਮੇਰੇ, ਵੈਸੇ ਰਾਏਕੋਟ ਮੇਰੀ ਮਾਸੀ ਨੇਗੇ। ਦੇਖੋ ਕਿੰਨਾ ਸੋਹਣਾ ਬਾਜ਼ਾਰ, ਨਿੱਕੀਆਂ ਨਿੱਕੀਆਂ ਗਲੀਆਂ ਰਾਏਕੋਟ ਦੀਆਂ, ਘੈਂਟ ਬਾਜ਼ਾਰ। ਮੈਂ ਲੈ ਕੇ ਆਈ ਨਿੱਕੇ ਨਿੱਕੇ ਟੌਪਸ ਚਾਂਦੀ ਦੇ, ਕਿਉਂਕਿ ਮੇਰੇ ਤੋਂ ਕੰਨਾਂ 'ਚ ਦੂਸਰਾ ਤਾਂ ਕੁਛ ਪਾਇਆ ਨਹੀਂ ਜਾਂਦਾ, ਤੁਹਾਨੂੰ ਪਤਾ। ਇੱਥੇ ਲੜਕੇ ਲੜਕੀ ਦੀ ਜ਼ਰੂਰਤ ਆ ਕੰਮ ਤੇ ਲੱਗਣ ਦੀ। ਹਾਂਜੀ, ਦੇਖੋ ਚੁੱਲ੍ਹੇ ਦਾ ਸਾਗ ਮੇਰੀ ਭੈਣ ਨੇ ਮੈਨੂੰ ਬਣਾ ਕੇ ਦਿੱਤਾ। ਹੁਣ ਮੈਂ ਲੱਗੀ ਆਂ ਘੋਟਣ ਵਿੱਚ ਮੱਕੀ ਦਾ ਆਟਾ ਪਾ ਕੇ, ਫਿਰ ਮੈਂ ਲੈ ਕੇ ਲੁਧਿਆਣੇ। ਜਿਹਨੇ ਖਾਣਾ ਹੋਇਆ ਸਾਗ ਤੇ ਦੱਸ ਦਿਓ।
ਕੱਲਾ ਘੋਟਣਾ ਹੀ ਆਂਦਾ ਬਸ ਤੇ ਖਾਣਾ ਆਂਦਾ ਬਸ।
ਖਾਣਾ ਪਹਿਲੀ ਵਾਰ, ਪਹਿਲੀ ਵਾਰ ਹੀ ਖਾਣਾ ਗਾ ਆਹ ਸੀਜ਼ਨ ਦਾ ਸਾਗ। ਪਹਿਲਾਂ ਪਤਾ ਕਿੰਨਾ ਖਾਣੇ, ਇਸ ਵਾਰ ਪਹਿਲੀ ਵਾਰ ਖਾਣਾ ਸਿਰਫ।
ਨਹੀਂ, ਤੈਨੂੰ ਘੋਟਣਾ ਹੀ ਆਂਦਾ ਕਿ ਬਣਾਉਣਾ ਬਣਾਉਣਾ ਵੀ ਆਂਦਾ?
ਨਹੀਂ, ਬਣਾਉਣਾ ਤਾਂ ਆਂਦਾ, ਕੱਟਣਾ ਨਹੀਂ ਆਂਦਾ ਇੱਕ ਉਹ।
ਹਾਂ, ਬਸ ਦੇਖ ਲਓ ਜੀ, ਮੇਨ ਕੰਮ ਇਹਨੂੰ ਕੱਟਣਾ ਨਹੀਂ ਆਂਦਾ ਤੇ ਘੋਟਣਾ ਤੇ ਖਾਣਾ ਆਂਦਾ ਬਸ।
ਜਿਹਨੇ ਖਾਣਾ ਹੋਇਆ ਸਾਗ ਦੱਸਿਓ ਤੇ ਵਲੌਗ ਸਾਰਾ ਦੇਖਿਓ, ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਵਲੌਗ ਕਿਵੇਂ ਲੱਗਿਆ ਜਰੂਰ ਦੱਸਿਓ ਜੀ ਕਮੈਂਟ ਕਰਕੇ। ਦੇਖੋ ਸਾਗ ਕਿੰਨਾ ਸੋਹਣਾ, ਪਤਲਾ ਪਤਲਾ ਸਾਗ, ਹਰਾ ਹਰਾ, ਹਰਾ ਹਰਾ ਹੀ ਹੈ ਨਾ ਕਿ ਪੀਲਾ ਪੀਲਾ?
ਆਏ, ਬਾਹਾਂ ਦੁਖਣ ਲੱਗ ਗਈਆਂ। ਕਿੰਨੇ ਸੋਹਣੇ ਕਬੂਤਰ ਆਗੇ, ਚਿੱਟੇ ਰੰਗ ਦੇ ਤੇ ਵਿੱਚ ਰੰਗ ਬਰੰਗੇ ਵੀ ਆ। ਮੈਂ ਤੁਹਾਨੂੰ ਇਹਨਾਂ ਦੇ ਆਂਡੇ ਵੀ ਦਿਖਾਣੇ, ਕਬੂਤਰਾਂ ਦੇ ਬੱਚੇ ਵੀ ਆ। ਇਹਨਾਂ ਦੀਆਂ ਬਿੱਠਾਂ ਵੀ ਭਰੀਆਂ ਪਿਆ ਕਮਰਾ ਦੇ। ਉੱਡੀ, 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 ਉੱਡੀ। ਕਬੂਤਰ ਦੇ ਆਂਡੇ ਪਏ ਚਿੱਟੇ ਚਿੱਟੇ, ਕਿੰਨੇ ਸੋਹਣੇ ਆ। ਨਿੱਕੇ ਨਿੱਕੇ ਬੱਚੇ ਦੋ ਬਿੱਠਾਂ ਦੇ ਵਿੱਚ ਬੈਠੇ ਆ। ਇਹਨਾਂ ਦੇ ਰੰਗ ਕਾਹਤੋਂ ਲਾਇਆ ਸਾਰੇ ਦੇ? ਦੋ ਆਂਡੇ ਉਹਦੇ ਪਏ, ਦੋ ਆਂਡੇ ਇਹਦੇ ਪਏ ਆ।
ਦੋ ਦੋ ਉਹਨਾਂ ਥੱਲੇ।
ਉਹਨਾਂ ਥੱਲੇ ਵੀ ਸਾਰਿਆਂ ਦੇ? ਹਾਂ, ਹੋਸ ਦੇ ਥੱਲੇ ਵੀ ਪਏ ਆ। ਇਹ ਕਾਲਾ ਕਬੂਤਰ। ਸਾਰੇ ਕਿੰਨੇ ਸੋਹਣੇ ਸੋਹਣੇ ਕਬੂਤਰ ਆ। ਰਾਏਕੋਟ ਦੇ ਵਿੱਚ ਕਬੂਤਰ ਦੇਖਣੇ ਆ ਤਾਂ ਕਿਸੇ ਨੇ ਆ ਜਿਓ। ਘਰ ਵਾਪਸ ਆ ਗਏ ਆ। ਤੁਹਾਨੂੰ ਜਿਵੇਂ ਕਿ ਸੁਬਾਹ ਦੱਸਿਆ ਸੀ, ਅਸੀਂ ਰਾਏਕੋਟ ਗਏ ਸੀਗੇ ਤੇ ਮੇਰੀ ਮਾਸੀ ਦੀ ਕੁੜੀ ਨੇ ਮੈਨੂੰ ਇੰਨਾ ਸਾਗ ਇੱਕ ਡੋਲੂ ਆਹ ਭਰ ਕੇ ਦਿੱਤਾ, ਇੱਕ ਇਹ ਡੋਲਣੀ ਭਰ ਕੇ ਦਿੱਤੀ। ਸਪੈਸ਼ਲ ਮੇਰੇ ਲਈ ਸਾਗ ਬਣਾਇਆ ਸੀ ਤੇ ਹੁਣ ਤੜਕਾ ਤੁੜਕਾ ਲਾ ਕੇ ਤੁਹਾਨੂੰ ਦਿਖਾਉਂਗੀ। ਇਹ ਮਿਰਚਾਂ ਦਾ ਅਚਾਰ ਦਿੱਤਾ ਇੰਨਾ, ਬੜਾ ਸਵਾਦ ਬਣਾਉਂਦੀ ਹੈ ਮੇਰੀ ਭੈਣ ਅਚਾਰ। ਇਹ ਅਦਰਕ ਦਾ ਅਚਾਰ ਦਿੱਤਾ, ਅਚਾਰ ਵੀ ਨਾਲ ਦੇਤਾ। ਸਾਰੇ ਜਾਣੇ ਮੇਰੀ ਭੈਣ ਲਈ ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਦੀ ਅੱਗੇ ਸ਼ੇਅਰ ਕਰਿਓ, ਪਿਆਰੇ ਪਿਆਰੇ ਕਮੈਂਟ ਕਰਿਓ ਜੀ।
ਹਾਂਜੀ ਹਾਂ, ਤੇ ਸਾਰੇ ਜਣਿਆਂ ਨੂੰ ਮੇਰੇ ਭੈਣ ਭਰਾ, ਕਿਉਂਕਿ ਅਸੀਂ ਕੁਛ ਵੀ ਨਹੀਂ ਸੀ, ਅਸੀਂ ਤੁਹਾਡੇ ਤੱਕ, ਤੁਹਾਡੇ ਪੈਰਾਂ ਪਿੱਛੇ ਅਸੀਂ ਇੱਥੇ ਤੱਕ ਪਹੁੰਚੇ। ਸਾਨੂੰ ਪਿਆਰ ਕਰਦੇ ਬਹੁਤ, ਤੁਹਾਡਾ ਬਹੁਤ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਤੇ ਭਰਾਵਾਂ ਨੂੰ, ਹਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇੱਦਾਂ ਕਿਸੇ ਦੇ ਨਾਲ ਆਪਾਂ ਗਲਤ ਕਮੈਂਟ ਕਰਦੇ ਹਾਂ ਤਾਂ ਕਿਸੇ ਦੇ ਦਿਲ ਦੁਖਾਉਂਦਾ ਨਾ। ਇਹ ਟਾਈਮ ਸਮਾਂ ਇੱਦਾਂ ਦਾ, ਇਹਦੇ ਕੋਈ ਪਤਾ ਨਹੀਂ ਜੇ ਆਪਾਂ ਕਿਸੇ ਨੂੰ ਗਲਤ ਕਮੈਂਟ ਕਰਦੇ। ਚਲੋ ਮੈਂ ਜਾਣ ਕੇ ਨਹੀਂ ਇੱਦਾਂ ਦਾ ਬਣਿਆ, ਮੈਨੂੰ ਚੱਲ ਜੋ ਵੀ ਹੈ ਪਰਮਾਤਮਾ ਤੁਹਾਡੇ ਸਾਹਮਣੇ ਹੀ ਹੈ, ਹਨਾ। ਪਰ ਜੇ ਆਪਾਂ ਕਿਸੇ ਨੂੰ ਕੱਲ੍ਹ ਨੂੰ ਕਿਸੇ ਨਾਲ, ਮੈਂ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਕਿਸੇ ਨਾਲ ਵੀ ਹਾਦਸਾ ਹੋ ਸਕਦਾ, ਕਿਸੇ ਦੀਆਂ ਲੱਤਾਂ ਜਾਂ ਕਿਸੇ ਦੇ ਬਾਹਾਂ, ਮੈਂ ਨਹੀਂ ਚਾਹੁੰਦਾ। ਪਰ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜਿਉਂਦੇ ਵਸਦੇ ਰਹੋ। Thank you ਜੀ।